ਦੀ ਕੁੰਡੀ ਜੀ ਅੱਛਾ, ਓਹੋ, ਕੁੰਡੀ ਕਾਹਤੋਂ ਨੀ ਲੱਗਦੀ, ਕਿਤੇ ਡਿੱਗ ਨਾ ਜਾਣ ਕੰਨਾਂ ਚੋਂ। ਮਸਾਂ ਹੀ ਪਾਏ ਨੇ। ਲੈ, ਹੁਣ ਲਾਉਣੀ ਆ ਲੋਕ ਆਏ।
ਕਿਤੇ ਟੂਣਾ ਤਾਂ ਨਹੀਂ ਟੱਪ ਗਈ ਇਹ? ਜੀਤੋ, ਜੀਤੋ, ਕੀ ਹੋ ਰਿਹਾ? ਉਹ ਕੀ ਖਾ ਗਈ ਤੂੰ?
ਕੁਛ ਨਹੀਂ ਜੀ। ਮੇਰੇ ਮੇਰੇ ਕਾਂਟੇ ਕਿੱਥੇ ਦੇਖੇ ਤੁਸੀਂ? ਕਿੱਥੇ ਰਹਿ ਗਏ ਅਹ ਮੇਰੇ ਕਾਂਟੇ?
ਕਿਹੜੇ ਕਾਂਟੇ?
ਅੱਛਾ, ਮੇਰੇ ਕੰਨਾਂ 'ਚ ਕਾਂਟੇ ਨਹੀਂ ਸੀ?
ਉਹ ਤੇਰੇ ਕੰਨਾਂ 'ਚ ਕਾਂਟੇ ਨਹੀਂ ਸੀ, ਤੂੰ ਸੁਪਨੇ 'ਚ ਬੋਲੀ ਜਾਂਦੀ ਸੀਗੀ।
ਸੁਪਨੇ 'ਚ ਬੋਲੀ ਜਾਂਦੀ ਆ?
ਹਾਂ, ਕਰੇ ਸੁਪਨਿਆਂ ਤੋਂ ਬਾਹਰ ਆ ਜਾ ਕਰ, ਮੈਨੂੰ ਰੋਟੀ ਬਣਾ ਕੇ ਦੇ ਦੇ, ਮੈਂ ਡਿਊਟੀ ਤੇ ਜਾਣਾ ਹੈ।
ਚੰਗਾ, ਆ ਗਈ ਮੈਂ, ਚਲੋ ਬਸ।
ਆ ਗਈ ਕਿਹੜੇ ਵੇਲੇ ਹੋ ਗਏ? ਸਾਰਾ ਦਿਨ ਸੁਪਨੇ ਸੁਪਨੇ, ਕਾਹਦੇ ਸੁਪਨੇ ਲੈਣੀ ਹੈ?
ਹਾਏ ਵੇ ਰੱਬਾ, ਹਜੇ ਵੀ ਮੈਂ ਸੁਪਨਿਆਂ 'ਚ ਹੀ ਫਿਰਦੀ ਆ। ਹਾਏ, ਮਸਾ ਤਾਂ ਮੈਂ ਮੋਰਨੀ ਵਾਲੇ ਕਾਂਟੇ ਪਾਏ ਸੀ, ਵੀ ਕਿੱਥੇ ਰਹਿ ਗਏ? ਹਾਏ ਵੇ ਰੱਬਾ। ਹੂੰ। ਵੇ ਬਾਬਾ ਟੀਰੇ ਵਾਲਿਆ, ਵੇ ਬਾਬਾ ਟੀਰਿਆ, ਮੈਂ ਸੱਚੀ ਦੱਸਾਂ, ਤੇਰੇ ਮੂਹਰੇ ਨਾ ਪੂਰੇ ਇੱਕ ਸੌ ਇੱਕ ਰੁਪਈਏ ਦਾ ਪ੍ਰਸਾਦ ਚੜਾ ਕੇ ਜਾਊਂ, ਮੈਂ ਚਾਦਰ ਵੀ ਚੜਾ ਕੇ ਜਾਊਂ। ਕਿਹੜਾ ਤੂੰ ਬਸ ਮੈਨੂੰ ਨਾ ਆ ਮੋਰਨੀਆਂ ਵਾਲੇ ਕਾਂਟੇ ਪਵਾ ਦੇ ਜਿਹੜੇ ਬਾਪੂ ਨੇ ਰੱਖੇ ਹੋਏ ਨੇਗੇ। ਬਸ ਮੇਰੀ ਇੰਨੀ ਕੁ ਰੀਝਾਂ ਪੂਰੀਆਂ ਕਰ ਦੇ, ਮੇਰੀ ਸਾਰੀ ਜ਼ਿੰਦਗੀ ਸਵਰ ਜੂਗੀ, ਸਾਰੀ ਜ਼ਿੰਦਗੀ ਸਵਰ ਜੂਗੀ ਮੇਰੀ। ਆ ਗਈ। ਕੰਨ ਸੁਣਨੇ ਹੀ ਲਏ ਫਿਰ।
ਬਾਪੂ ਜੀ, ਮੈਂ ਇਹ ਕਹਿੰਦੀ ਸੀਗੀ, ਚਾਹ ਹੁਣੀ ਪੀਉਂਗੇ ਕਿ ਠਹਿਰ ਕੇ? ਮੈਂ ਦੁੱਧ 'ਚ ਨਾ ਪੱਤੀ ਪਾ ਰੱਖੀ ਐ।
ਅੱਛਾ ਪੁੱਤ।
ਹਾਂ।
ਸ਼ਾਬਾਸ਼ ਭਾਈ, ਆ ਤਾਂ ਤੂੰ ਬਹੁਤ ਵੱਡਾ ਪੁੰਨ ਲੈ ਰਹੀ ਹੈ।
ਲੈ ਬਾਪੂ, ਫੇਰ ਕੀ ਹੋ ਗਿਆ? ਜੇ ਤੁਹਾਡੀ ਸੇਵਾ ਅਸੀਂ ਨਹੀਂ ਕਰਾਂਗੇ ਤਾਂ ਹੋਰ ਕੌਣ ਕਰੂਗਾ? ਤੁਸੀਂ ਤਾਂ ਐਵੇਂ ਕਹੀ ਜਾਂਦੇ ਹੋ।
ਦੇਖੀ ਸਹੀ, ਰੰਗ ਭਾਗ ਲੱਗ ਜਾਣਗੇ ਪੁੱਤਰਾ, ਤੂੰ ਵੇਖੀ ਸਹੀ, ਧਰ ਧਰ ਭੁੱਲੇਗੀ।
ਉਹ ਤਾਂ ਹੈਗਾ ਬਾਪੂ ਜੀ, ਬਸ ਕੱਲੀ ਤੁਹਾਡੀ ਕਿਰਪਾ ਹੋਣੀ ਚਾਹੀਦੀ ਹੈ।
ਮੈਂ ਕਹਿੰਦਾ ਲੱਤਾਂ ਨੂੰ ਆਰਾਮ ਆ ਗਿਆ ਭਾਈ, ਦੇਖੀ ਸਹੀ, ਦੇਖੀ ਸਹੀ।
ਹਾਏ ਵੇ ਰੱਬਾ, ਇਹ ਤਾਂ ਐ ਸੇਵਾ ਕਰ ਰਹੀ ਆ, ਕਿਤੇ ਉਹ ਗੱਲ ਨਾ ਹੋ ਜੇ, ਇਹਦੀ ਸੇਵਾ ਨੂੰ ਲੱਗ ਜੇ ਮੇਵਾ ਤੇ ਮੈਂ ਰਹਿ ਜਾ ਮੰਗਤੀ ਬਣ ਕੇ। ਨਾ ਨਾ ਨਾ, ਜਿਹੜੇ ਸੁਪਨੇ ਮੈਂ ਹੁਣ ਦੇਖੇ ਨੇ ਨਾ, ਇਹਨਾਂ ਨੂੰ ਪੂਰਾ ਮੈਂ ਹੀ ਕਰਨਾ। ਸਿਆਣੇ ਕਹਿੰਦੇ ਐ, ਵੱਡੇ ਸੁਪਨੇ ਦੇਖੋਗੇ ਤਾਂ ਪੂਰੇ ਹੋਣਗੇ। ਨਾ ਕਿਤੇ ਕਾਂਟੇ ਇਹ ਨਾ ਲੈ ਜੇ ਮੈਨੂੰ ਤਾਂ ਮੈਂ ਦੱਸਦੀ ਆ। ਕਿਉਂ ਬਾਪੂ ਜੀ?
ਗਈ ਪੁੱਤ,
ਕਿਆ ਬਾਪੂ ਜੀ, ਘਰ ਦੇ ਵਿੱਚ ਮੈਂ ਵੀ ਆ, ਮੈਂ ਤੁਹਾਡੀ ਸੇਵਾ ਕਰੂੰਗੀ।
ਉਹ ਹੱਦ ਹੋ ਗਈ ਭਾਈ।
ਲਿਓ ਬਾਪੂ ਜੀ।
ਜਦੋਂ ਮੈਂ ਕੁੱਟੀ ਜਾਂਦੀ ਹਾਂ ਲੱਤਾਂ, ਤੂੰ ਬਾਲੀਆਂ ਸੋਹਣੀਆਂ ਕੁੱਟੇਂਗੀ?
ਮੈਂ ਨਹੀਂ, ਮੈਂ ਵੀ ਕੁੱਟੂੰਗੀ ਬਾਪੂ ਜੀ ਦੀ ਲੱਤਾਂ, ਮੈਂ ਕੁੱਟੂੰਗੀ ਬਾਪੂ ਦੀ ਲੱਤ।
ਬਾਪੂ ਦੀਆਂ ਲੱਤਾਂ ਮੈਂ ਕੁੱਟੂੰਗੀ। ਬਾਪੂ ਦੀਆਂ ਲੱਤਾਂ
ਭਾਈ ਤੁਸੀਂ ਉਹ ਕੀ ਕਰੀ ਜਾਂਦੇ ਹੋ? ਮੇਰੀਆਂ ਲੱਤਾਂ ਤਾਂ ਨਹੀਂ ਤੋੜਨੀਆਂ।
ਬਾਪੂ ਜੀ ਤੁਸੀਂ ਪੈ ਜਾਓ, ਲੱਤਾਂ ਤਾਂ ਅਸੀਂ ਤੁਹਾਡੀਆਂ ਘੁੱਟਾਂਗੇ ਬਾਪੂ ਜੀ।
ਅਹੇ,
ਲੱਤਾਂ ਤਾਂ ਬਾਪੂ ਦੀ ਮੈਂ ਹੀ ਕੁੱਟੂੰਗੀ।
ਬਾਪੂ ਜੀ ਲੱਤਾਂ ਮੈਂ ਕੁੱਟੂੰਗੀ।
ਬਾਪੂ ਦੀ ਲੱਤਾਂ ਮੈਂ ਕੁੱਟੂੰਗੀ।
ਮੇਰੀ ਗੱਲ ਸੁਣੋ, ਤੁਸੀਂ ਲੜੋ ਨਾ। ਤੂੰ ਐ ਕਰ ਭਾਈ, ਬਾਰ ਨੂੰ ਲੱਤਾਂ ਐ ਕੁੱਟ ਦਿਆ ਕਰੂ, ਐਤਵਾਰ ਨੂੰ ਤੂੰ ਲੱਤਾਂ ਕੁੱਟ ਦਿਆ ਕਰ। ਇੱਕ ਦਿਨ ਇੱਕ ਸਨ ਛੱਡ ਕੇ ਲੱਤਾਂ ਕੁੱਟ ਲਿਆ ਕਰੋ ਭਾਈ।
ਬਾਪੂ ਜੀ ਤੁਹਾਨੂੰ ਪਤਾ ਨਾ, ਮੈਂ ਤੁਹਾਨੂੰ ਆਪਣਾ ਸਹੁਰਾ ਸਾਹਿਬ ਨਹੀਂ ਸਮਝਦੀ, ਤੁਸੀਂ ਤਾਂ ਮੇਰੇ ਪਿਓ ਬਾਪੂ ਜੀ, ਮੇਰੇ ਪਿਓ ਤੁਸੀਂ ਤਾਂ।
ਹਾਂ, ਤਾਂ ਹੀ ਤਾਂ ਰੋਟੀ ਖਾ ਕੇ ਅੰਦਰ ਵੜ ਕੇ ਪੈ ਜਾਂਦੀ ਆ। ਕਦੇ ਪੁੱਛੀਏ ਬਾਪੂ ਨੂੰ ਕਿਸ ਚੀਜ਼ ਦੀ ਲੋੜ ਹੈ? ਨਾ ਕਦੇ ਚਾਹ, ਨਾ ਉਹਦੇ ਕੱਪੜੇ ਧੋਣੇ। ਕਿਉਂ?
ਬਾਪੂ ਜੀ ਉਹੀ ਗੱਲ ਹੋ ਗਈ ਨਾ, ਦੇਖ ਭੈਣੇ, ਜੇ ਤੂੰ ਬਾਪੂ ਨੂੰ ਰੋਟੀ ਪਾਣੀ ਪੁੱਛ ਲੈਨੀ ਐ, ਚਾਹ ਪਾਣੀ ਪੁੱਛ ਲੈਨੀ ਐ, ਫਿਰ ਮੈਂ ਲੱਤਾਂ ਘੁੱਟ ਦੇਨੀ ਐ।
ਨੀ ਬੱਸ ਕਰਨੀ, ਤੈਨੂੰ ਜਾਣਦੀ ਮੈਂ ਚਿਲਕ ਚੰਦੋ ਏ। ਆਪ ਦੀ ਸਜਾਵਟ ਤੋਂ ਬਿਨਾਂ ਹੋਰ ਤਾਂ ਤੈਨੂੰ ਕੁਛ ਆਉਂਦਾ ਨਹੀਂ। ਘਰ ਦੀ ਕਬੀਲਦਾਰੀ ਦਾ ਪਤਾ ਤੈਨੂੰ ਕੁਛ?
ਤੇਰੇ ਨਾਲੋਂ ਵੱਧ ਜਾਣਦੀ ਆ ਮੈਂ ਕਬੀਲਦਾਰੀ, ਜਿਹੜੀ ਸਾਂਭੀ ਬੈਠੀ ਐ ਤੂੰ ਘਰ ਨੂੰ।
ਨੀ ਮੇਰੀ ਗੱਲ ਸੁਣ ਲੈ, ਤੇਰੇ ਤੋਂ ਮੈਂ ਤਿੰਨ ਸਾਲ ਪਹਿਲਾਂ ਆਈ ਸੀ, ਇਹ ਘਰ ਦੀ ਕਬੀਲਦਾਰੀ ਦਾ ਮੈਨੂੰ ਪਤਾ, ਤੈਨੂੰ ਕੀ ਪਤਾ?
ਨੀ ਘਰ ਦੀ ਤੂੰ ਮਹਾਰਾਣੀ ਤਾਂ ਨਹੀਂ, ਘਰ ਦੀ ਮਹਾਰਾਣੀ ਤਾਂ ਨਹੀਂ ਤੂੰ।
ਹੈਗੀ ਆ, ਹੈਗੀ ਆ ਮਹਾਰਾਣੀ।
ਘਰ ਦੇ ਵਿੱਚ ਮੈਂ ਵੀ ਵਿਆਹ ਕੇ ਆਈ ਆ, ਹਿੱਸਾ ਬੋਲਦਾ ਮੇਰਾ ਹਿੱਸਾ ਘਰ 'ਚ।
ਹਾਂ, ਕਿੱਥੇ ਤੇਰਾ ਹਿੱਸਾ ਬੋਲਦਾ? ਹਜੇ ਬਾਪੂ ਜਿਉਂਦਾ ਬੈਠਾ ਹਿੱਸੇ ਵਾਲਾ, ਤੂੰ ਹੁੰਦੀ ਕੌਣ ਹੈਗੀ?
ਹਾਂ ਨਹੀਂ
ਹਜੇ ਲੜੋ ਨਾ ਪੁੱਤ, ਤੁਸੀਂ ਲੜਾਈ ਕਾਹਤੋਂ ਕਰਦੀਆਂ ਹੋ?
ਨਹੀਂ ਬਾਪੂ ਜੀ, ਅਸੀਂ ਆਏ ਨਹੀਂ ਲੜਾਈ ਕਰਦੇ, ਮੈਂ ਤੈਨੂੰ ਸਮਝਾਉਣੀ ਆ ਭੈਣੇ ਵੀ ਤੂੰ ਇਹੋ ਜਿਹੀ ਗੱਲਾਂ ਨਾ ਕਰਿਆ ਕਰ।
ਤੂੰ ਨਾ ਜਾ ਕੇ ਆਪਦਾ ਕੰਮ ਕਰ ਲੈ, ਜਾਣਦੀ ਆ ਤੈਨੂੰ ਮੈਂ ਚਲਾਕੋ ਨੂੰ। ਹਾਂ,
ਬਾਪੂ ਜੀ ਤੁਸੀਂ ਕੀ ਖਾਓਗੇ? ਮੈਂ ਤੁਹਾਡੇ ਵਾਸਤੇ ਖਿਚੜੀ ਨਾ ਬਣਾ ਦਾਂ?
ਬਾਪੂ ਨੇ ਰੋਟੀ ਵੀ ਖਾ ਲਈ, ਬਾਪੂ ਨੇ ਚਾਹ ਪੀ ਲੂਗਾ, ਬਣਾਈ ਪਈ ਐ। ਤੂੰ ਆਪਦਾ ਦੇਖ ਲੈ ਜਾ ਕੇ, ਜਾ ਭੱਜ।
ਨਹੀਂ ਮੈਂ ਤਾਂ ਆਪਦਾ ਬਣਾ ਲੂੰਗੀ, ਮੈਨੂੰ ਫੇਰ ਵੀ ਬਾਪੂ ਨੂੰ ਪੁੱਛ ਤਾਂ ਲੈਣ ਦੇ।
ਪੁੱਛ ਲੈ, ਬਣਾ ਕੇ ਤਾਂ ਕੁਛ ਦੇਣਾ ਨਹੀਂ, ਪੁੱਛ ਕੇ ਹੀ ਛੱਡ ਦੇਂਗੀ।
ਨਾ ਪਹਿਲਾਂ ਮੈਂ ਖਿਚੜੀ ਖਾ ਲਈ ਭਾਈ, ਹੁਣ ਇਹ ਕੁੜੀ ਕਹਿੰਦੀ ਦੁੱਧ ਤੱਤਾ ਧਰਿਆ ਪਿਆ, ਫਿਰ ਮੈਂ ਦੁੱਧ ਪੀ ਲੂੰਗਾ ਉਸ ਤੋਂ ਬਾਅਦ, ਫਿਰ ਚਾਰ ਵਜੇ ਤੋਂ ਮਗਰੋਂ ਦੇਖ ਲਾਂਗੇ।
ਆਹੋ,
ਹਾਂ
ਉਹ ਤੇਰਾ ਪ੍ਰਾਹੁਣਾ ਆਉਂਦਾ।
ਆ ਜਾਣ ਦੇ ਨਾ, ਮੇਰਾ ਪ੍ਰਾਹੁਣਾ, ਤੈਨੇ ਮੇਰੇ ਪ੍ਰਾਹੁਣੇ ਤੋਂ ਕੀ ਲੈਣਾ?
ਨਹੀਂ ਮੈਂ ਤੇਰੇ ਪ੍ਰਾਹੁਣੇ ਤੋਂ ਟਿੰਡੀਆਂ ਨਹੀਂ ਲੈਣੀਆਂ।
ਹਾਂ ਹਾਂਜੀ,
ਉਹ ਬਾਜਿਓ, ਕਦੇ ਚੁੱਪ ਕਰ ਜਾਇਆ ਕਰੋ।
ਹੂੰ
ਆਹ ਲੈ ਕੇ ਆਏ ਤੁਸੀਂ ਬਾਪੂ ਵਾਸਤੇ ਨਾ?
ਆ ਲੈ। ਹਾਂ।
ਸਿਰ 'ਚ ਮਾਰ ਲੈ ਇਹਨੂੰ ਆਪਦੇ, ਕਟਵਾ ਕੇ ਤਾਂ ਲਿਆਂਦਾ, ਕੱਟ ਤਾਂ ਲੈ ਇਹਨੂੰ।
ਇਹ ਸੁੱਡਲੇ ਨੀ, ਦੁਕਾਨ ਤੋਂ ਕਿਹੜਾ ਚਰਾ ਕੇ ਲਿਆਦਾ ਹੁੰਦਾ ਰੇਹੜੀ ਤੋਂ, ਘਰੇ ਆ ਕੇ ਚੀਰਦੇ ਹੁੰਦੇ, ਮੱਖੀਆਂ ਬੈਠ ਜਾਂਦੀਆਂ ਹੁੰਦੀਆਂ।
ਹਾਂ।
ਨੀ ਚੀਰ ਤਾਂ ਲੈ ਫਿਰ ਇਹਨੂੰ ਬਾਪੂ ਵਾਸਤੇ, ਮੈਂ ਜਾਣਦੀ ਆ। ਇੱਥੇ ਨਾ ਚੋਚਲੇ ਨਾ ਕਰਕੇ ਦਿਖਾਓ ਦੋਨੋਂ ਜੀ ਵੀ ਅਸੀਂ ਬਾਪੂ ਨੂੰ ਚੀਜ਼ਾਂ ਖਵਾ ਖਵਾ ਕੇ ਸਾਰਾ ਕੁਝ ਹੜਪ ਲਾਂਗੇ। ਬਾਪੂ ਤੇ ਉਹਨਾਂ ਦੀ ਗੱਲਾਂ 'ਚ ਨਾ ਹੀ ਬਾਲੇ ਚਲਾਕ ਨੇ ਇਹ।
ਨੀ ਬਹਿ ਜਾ ਕਰ, ਬਹਿ ਜਾ ਕਰ ਤੂੰ। ਬਾਲੇ ਚਲਾਕ ਅਸੀਂ ਕਿਹੜੇ ਆ? ਸਾਨੂੰ ਪਤਾ ਬਾਪੂ ਦੀ ਸੇਵਾ ਕਰਾਂਗੇ ਨਾ ਤਾਂ ਵਿਚਾਰਾ ਉਹ ਐਸ ਉਮਰੇ ਤੈਨੂੰ ਪਤਾ ਹੈਗਾ ਤਾਕਤ ਵਾਲੀ ਚੀਜ਼ਾਂ ਖਵਾਉਣਾ। ਤੁਸੀਂ ਕਦੇ ਲਿਆ ਕੇ ਦਿੱਤਾ ਆ? ਕਦੇ ਬਾਪੂ ਨੇ ਇੱਕ ਸਿਓ ਤੱਕ ਨਹੀਂ, ਅਮਰੂਦ ਤੱਕ ਨਹੀਂ ਲਿਆ ਕੇ ਦਿੱਤਾ।
ਓਏ ਚੁੱਬੜ ਲਿਆਉਣ ਜੋਗਰੇ ਨਹੀਂ।
ਕੋਈ ਗੱਲ ਨਹੀਂ, ਫਿਰ ਮੈਂ ਵੀ ਅੱਜ ਦੇਖੇ ਚਿੱਬੜਾਂ ਦੀ ਚਟਨੀ ਰਗੜੂੰਗੀ, ਜੋ ਮਰਜ਼ੀ ਹੋ ਜੇ।
ਚਟਨੀ ਤੋਂ ਬਿਨਾਂ ਹੋਰ ਆਉਂਦਾ ਵੀ ਹੈ ਤੈਨੂੰ ਕੁਛ? ਨਾਲੇ ਜਿਹਨੂੰ ਪੁੱਛੇ ਸਿਆਲ ਚ ਕੌਣ ਚਿਬੜੇ ਚਟਨੀ ਬਣਾਉਂਦਾ ਹੁੰਦਾ, ਬਸ ਉਹੀ ਗੱਲ, ਧੇਲੇ ਦੀ ਅਕਲ ਨਹੀਂ ਹੈਗੀ।
ਉਹ ਕਹੇ ਤੋਂ ਜ਼ਿਆਦਾ ਗਿਆ।
ਚੱਲ ਕੋਈ ਨਹੀਂ ਪੁੱਤ, ਤੁਸੀਂ ਨਾ ਲੜਿਆ ਨਾ ਕਰੋ ਮੇਰੀ ਧੀ।
ਆਹੋ ਬਾਪੂ, ਅਸੀਂ ਅਸੀਂ ਕਾਹਨੂੰ ਲੜਨਾ ਹੈਗਾ। ਆ ਪਪੀਤਾ ਕੱਟ ਕੇ ਲਿਆਉਣੀ ਆ ਮੈਂ, ਠੀਕ ਹੈ?
ਹਾਂ ਕੋਈ ਕੋਈ ਨਹੀਂ ਭਾਈ, ਠੀਕ ਹੈ।
ਤੁਸੀਂ ਇਹ ਖਾ ਲਿਓ। ਹਾਂ,
ਉਹ ਪੁੱਤਰਾ, ਉਹ ਮੈਨੂੰ ਪੁੱਛ ਤਾਂ ਲਿਆ ਕਰ।
ਹਾਂ।
ਹੁਣ ਪਹਿਲਾਂ ਖਿਚੜੀ ਖਾ ਕੇ ਹਟਿਆ, ਫਿਰ ਉਹ ਕੁੜੀ ਕਹਿੰਦੀ ਵੀ ਦੁੱਧ ਪੀ ਲਈ, ਹੁਣ ਤੂੰ ਪਪੀਤਾ ਚੱਕ ਲੈ। ਦੱਸ ਮੈਂ ਇੰਨਾ ਕਿੰਨਾ ਕੁ ਕੁਛ ਖਾ ਲੂੰ?
ਓਏ ਠੀਕ ਹੋ ਜਾਏਗਾ ਤੂੰ ਯਾਰ, ਖਾ ਲੈਣਾ ਠੂ ਉੱਥੇ, ਖਾ ਲੈਣਾ ਠੂ ਉੱਥੇ।
ਓਹੋ, ਇਹ ਤਾਂ ਹੁਣ ਜਦੋਂ ਮੈਨੂੰ ਲੈਟਰਨਾਂ ਦਾ ਪ੍ਰੋਬਲਮ ਹੋਈ ਪਈ ਐ, ਇਹਦੇ ਨਾਲ ਤਾਂ ਉਦੋਂ ਵੀ ਵੱਧ ਆਉਣਗੀਆਂ।
ਓਏ ਇਹ ਡਾਕਟਰ ਕਹਿੰਦੇ ਪੇਟ ਵਾਸਤੇ ਠੀਕ ਹੁੰਦਾ, ਢਿੱਡ ਸਾਫ਼ ਹੋ ਜਾਂਦਾ ਇਹਦੇ ਨਾਲ।
ਚੱਲ ਕੋਈ ਨਹੀਂ, ਹੁਣ ਤਾਂ ਤੁਸੀਂ ਮੇਰਾ ਬਹੁਤ ਫਿਕਰ ਕਰਦੇ ਹੋ ਪੁੱਤ।
ਆਹੋ ਹਾਂ,
ਮੈਂ ਤੁਹਾਨੂੰ ਐਂ ਕਹਿਣਾ ਵੀ ਤੁਸੀਂ ਪਿਆਰ ਨਾਲ ਰਿਹਾ ਕਰੋ।
ਸਾਲਾ ਲੱਗਦਾ ਪਿਆਰਾ।
ਉਹ ਹੋ ਹੋ
ਤੂੰ ਆਪਦਾ ਮੇਰਾ ਘਰ ਆਪ ਹੀ ਪੱਟਣਾ ਸ਼ੁਰੂ ਕਰ ਰੱਖਿਆ, ਐਂ ਕਿਵੇਂ ਰਹਿਣਗੀਆਂ? ਮੇਰੇ ਨਾਲ ਵਿਆਹੀ ਐ ਇੱਕ।
ਉਹ ਮੈਂ ਇਹ ਸਮਝਿਆ ਨਹੀਂ ਤੂੰ ਅਸਲ 'ਚ ਮੇਰੀ ਗੱਲ। ਮੈਂ ਕੀ ਕਹਿਣਾ ਚਾਹੁੰਦਾ, ਮੈਂ ਕਹਿਣਾ ਇਹ ਵੀ ਲੜਿਆ ਨਾ ਕਰੋ, ਇਤਫਾਕ ਨਾ ਰਹੋ।
ਹਾਂ, ਫੇਰ ਤੂੰ ਕਹਿ ਰਿਹਾ ਇਤਫਾਕ ਨਾ ਰਹੋ, ਕਿਉਂ ਮੁਸਲਮਾਨ ਦੇ ਜਾਣ ਯਾਰ?
ਓਹੋ, ਹੁਣ ਮੈਂ ਕਿਵੇਂ ਕਹਾਂ, ਹੋਰ ਕੀ ਕਹਾਂ? ਉਹ ਰਲ ਮਿਲ ਕੇ ਬੈਠ ਜਾ ਕਰੋ ਸਾਰੇ ਜਾਣੇ, ਐਵੇਂ ਨਾ ਉਹਨਾਂ ਨੂੰ ਕਹਿ ਲੜਿਆ ਕਰੋ।
ਅੱਛਾ ਫਿਰ ਹਾਂ ਇਹ ਕਹਿ, ਹੋਰ ਹੀ ਮਰੀ ਜਾਂਦਾ।
ਆਹੋ ਹਾਂ, ਚੱਲ ਕੋਈ ਨਹੀਂ। ਨਾਲੇ ਮੈਨੂੰ ਪੁੱਛ ਕੇ ਚੀਜ਼ ਲਿਆਇਆ ਕਰ ਜਿਹੜੀ ਲਿਆਉਣੀ ਹੁੰਦੀ ਹੈ। ਮੇਰਾ ਜੀ ਨਹੀਂ ਕਰਦਾ, ਉਹ ਬਹੂ ਵੀ ਕਹੂ ਆਹ ਖਾ ਲੈ ਬਾਪੂ, ਆਹ ਖਾ ਲੈ ਬਾਪੂ, ਉਧਰੋਂ ਤੂੰ ਪਤਾ ਨਹੀਂ ਕੀ ਕੁਛ ਚੱਕ ਲਿਆਉਣਾ। ਚੱਲ ਕੋਈ ਨਹੀਂ, ਕਰਦੇ ਤਾਂ ਤੁਸੀਂ ਮੇਰਾ ਫਾਇਦਾ ਹੀ ਹੋ।
ਹੁਣ ਇਹਦਾ ਕੀ ਕਰਦੀ ਐ?
ਬਾਪੂ ਨੂੰ ਦੇਣ ਜਾਨੀ ਆ।
ਬੇਰ।
ਹਾਂ, ਕਿਉਂ?
ਖੰਘ ਹੋ ਜੂ ਬਾਪੂ ਨੂੰ ਆ, ਇਸ ਉਮਰੇ 'ਚ ਦਮਾ ਹੋ ਗਿਆ ਨਾ, ਕਿਸੇ ਨੇ ਠੀਕ ਵੀ ਨਹੀਂ ਕਰਨਾ ਛੇਤੀ ਦੀ।
ਲੈ ਫਿਰ ਮੈਂ ਚੀਰ ਦੇਣੀ ਆ, ਲੈ ਫਿਰ ਫੜਾ।
ਤੇਰੇ ਚੀਰਨ ਨਾਲ ਕੀ ਹੋ ਜੂ? ਲੈ ਕੇ ਤਾਂ ਮੇਰੇ ਘਰ ਵਾਲਾ ਹੀ ਆਇਆ, ਨੰਬਰ ਤਾਂ ਸਾਰੇ ਮੇਰੇ ਹੀ ਬਣਨੇ ਨੇ, ਤੇਰਾ ਕੁਛ ਨਹੀਂ।
ਮੈਂ ਜਾਣਦੀ ਆ, ਜਾਣਦੀ ਆ ਤੈਨੂੰ। ਜੇ ਕਿਤੇ ਤੂੰ ਐਂ ਸੋਚਦੀ ਆ ਨਾ ਵੀ ਜਿਹੜੀ ਚਲਾਕੀਆਂ ਜੀ ਕਰ ਕਰਕੇ ਤੂੰ ਬਾਪੂ ਨੂੰ ਬਸ ਚ ਕਰ ਲੇਂਗੀ, ਤਾਂ ਤੂੰ ਭੁੱਲ ਜਾ ਇਹ ਗੱਲਾਂ, ਸਮਝ ਆ ਗਈ? ਤੂੰ ਤੇ ਤੇਰਾ ਘਰ ਵਾਲਾ ਦੋਨੋਂ ਕੰਜਰ ਹੋ ਇੱਕ ਨੰਬਰ ਦੇ।
ਤੈਂ ਕੀ ਲੈਣਾ ਨਾ? ਤੂੰ ਕੰਜਰ ਬਣ ਕੇ ਦਿਖਾ ਲੈ। ਤੈਨੂੰ ਪਤਾ ਨਾ ਵੈਸੇ ਹੀ ਭੋਲਿਆਂ ਦਾ ਅੱਜ ਕੱਲ੍ਹ ਜ਼ਮਾਨਾ ਹੀ ਨਹੀਂ ਹੈਗਾ, ਠੀਕ ਹੈ?
ਆਹੋ, ਸ਼ਕਲ ਤੇਰੀ ਇਹੀ ਜੀ ਐ, ਬਸ ਕਰਿਆ ਕਰ ਤੂੰ।
ਹਾਂ
ਪਰ ਮੇਰੀ ਸੁਣ ਲੈ ਗੱਲ, ਤੇਰੇ ਮਨ 'ਚ ਪਤਾ ਕੀ ਫਿਰਦਾ ਹੈ? ਬਾਪੂ ਨੂੰ ਐ ਆਪਣੇ ਹੱਥਾਂ 'ਚ ਕਰਕੇ ਜਿਹੜੇ ਉਹ ਕਾਂਟੇ ਨੇ ਨਾ ਮੋਰਨੀਆਂ ਵਾਲੇ, ਵੀ ਉਹ ਤੇਰੇ ਕੰਨਾਂ 'ਚ ਪੈ ਜਾਣ।
ਨਾ ਫਿਰ ਲੈ ਮੇਰੀ ਗੱਲ ਸੁਣ ਲੈ, ਜੇ ਫਿਰ ਤੇਰੇ ਦਿਮਾਗ 'ਚ ਮੇਰੇ ਦਿਮਾਗ 'ਚ ਤੈਨੂੰ ਲੱਗਦਾ ਨਾ ਵੀ ਮੇਰੇ ਦਿਮਾਗ 'ਚ ਇਹ ਚੀਜ਼ਾਂ ਨੇ, ਪਰ ਤੇਰੇ ਦਿਮਾਗ 'ਚ ਵੀ ਤਾਂ ਹੈਗੀ ਨੇ ਨਾ।
ਇਹ ਤਾਂ ਤੂੰ ਭੁੱਲ ਜਾ ਪਾਲੀ। ਹੈਲੋ, ਸੁਪਨੇ ਮੈਂ ਦੇਖਦੀ ਆ ਉਹਨਾਂ ਦੇ ਮੋਰਨੀ ਵਾਲੇ ਕਾਂਟਿਆਂ ਦੇ, ਤੇ ਵੱਡੇ ਸੁਪਨੇ ਲੈਣ ਨਾਲ ਫਿਰ ਤਾਂ ਹੀ ਪੂਰੇ ਹੁੰਦੇ ਨੇ।
ਨਾ ਮੇਰੀ ਗੱਲ ਸੁਣ ਲੈ, ਤੂੰ ਫਿਰ ਸਿਰਫ ਸੁਪਨੇ ਹੀ ਵੇਖ, ਮੋਰਨੀ ਵਾਲੇ ਕਾਂਟੇ ਤਾਂ ਮੇਰੇ ਹੀ ਐ।
ਪਰਾਂ ਕਰ ਲਾ, ਮਾਰੇਂਗੀ।
ਇੱਕ ਤਾਂ ਮੈਂ ਵੈਸੇ ਹੀ ਉੱਚੀ ਲੰਮੀ ਆ, ਮੇਰੀ ਗਰਦਨ ਇੰਨੀ ਲੰਮੀ ਆ, ਮੇਰੇ ਪਾਏ ਹੋਏ ਬਾਹਲੇ ਸੋਹਣੇ ਲੱਗਣਗੇ ਉਹ।
ਚੁੱਪ ਕਰ ਜਾ ਤੂੰ, ਚੁੱਪ ਕਰ ਜਾ। ਸੋਹਣੇ ਮੇਰੇ ਬਥੇਰੇ ਲੱਗਣਗੇ, ਸਮਝ ਆ ਗਈ? ਔਰ ਦੇਖੀ ਸਹੀ, ਥੋੜੇ ਦਿਨਾਂ ਨੂੰ ਕਾਂਟੇ ਮੇਰੇ ਕੰਨਾਂ 'ਚ ਪਏ ਹੋਏ।
ਤੂੰ ਨਾ ਸਿਰਫ ਸੁਪਨੇ ਹੀ ਵੇਖ, ਤੈਨੂੰ ਕਹਿ ਤਾ ਨਾ ਵੀ ਮੋਰਨੀ ਵਾਲੇ ਕਾਂਟੇ ਮੇਰੇ ਆ ਤੇ ਬਾਪੂ ਮੈਨੂੰ ਹੀ ਦੂ, ਮੈਂ ਇਸ ਘਰ ਦੀ ਵੱਡੀ ਨੂੰਹ ਆ। ਨਾਲੇ ਤੈਨੂੰ ਪਤਾ ਵੀ ਹੈ ਵੀ ਉਹ ਕਾਂਟੇ ਪਏ ਕਿੱਥੇ ਐ।
ਮਤਲਬ ਤੈਨੂੰ ਪਤਾ ਵੀ ਕਿੱਥੇ ਪਏ ਨੇ?
ਹਾਂ, ਉਹ ਵੀ ਪੂਰੇ ਤਿੰਨ ਸਾਲਾਂ ਤੋਂ। ਸ਼ੁਰੂ ਤੋਂ ਹੀ ਮੈਨੂੰ ਪਤਾ ਵੀ ਉਹ ਕਿੱਥੇ ਪਏ ਨੇ। ਬਸ ਹੁਣ ਉਹ ਬਹੁਤ ਜਲਦੀ ਮੇਰੇ ਕੰਨਾਂ 'ਚ ਪੈਣ ਵਾਲੇ ਨੇ।
ਇਹ ਕਿੱਥੇ ਹੋ ਸਕਦੇ ਨੇ? ਦੇਖ, ਤੂੰ ਤਾਂ ਮੇਰੀ ਭੈਣ ਹੈ, ਹੈਨਾ? ਆਪਾਂ ਤਾਂ ਕਦੇ ਦਰਾਣੀ ਜਠਾਣੀ ਵਾਂਗਰ ਰਹੇ ਹੀ ਨਹੀਂ ਕਰਦੇ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲੈ। ਵੈਸੇ ਮੈਂ ਤੂੰ ਆਪਣੀ ਮੈਨੂੰ ਭੈਣ ਸਮਝ, ਕੁਛ ਮਰਜ਼ੀ ਸਮਝ, ਪਰ ਮੋਰਨੀ ਵਾਲੇ ਕਾਂਟੇ ਪਿੱਛੇ ਆਪਣਾ ਕੋਈ ਰਿਸ਼ਤਾ ਨਹੀਂ। ਉਹ ਸਿਰਫ ਮੇਰੇ ਹੈ ਤੇ ਮੇਰੇ ਹੀ ਹੈ। ਜਾ ਹੁਣ ਵਗ ਜਾ।
ਵੇ ਪਾਲੀ।
ਮੇਰੇ ਕੋਲ ਫਾਲਤੂ ਦਾ ਟਾਈਮ ਨਹੀਂ ਹੈਗਾ, ਬਾਪੂ ਦੀ ਸੇਵਾ ਕਰਨੀ ਹੈ। ਜਾ ਭੱਜ।
ਇੱਥੇ ਖੜਾ ਕੀ ਦੇਖੀ ਜਾਂਦਾ?
ਓਏ ਆ ਜਾ ਨਾ ਛੱਡ ਲਿਆ ਯਾਰ, ਤੈਨੂੰ ਦੇਖਦਾ ਸੀ, ਇੰਨਾ ਚਿਰ ਹੋ ਗਿਆ ਤੈਨੂੰ।
ਇੱਥੇ ਖੜਾ ਕੀ ਦੇਖੀ ਜਾਂਦਾ ਸੀ? ਉਹ ਮੈਂ ਆ ਜਾਊਂ ਘਰੇ ਫਿਰ। ਆ ਮੈਨੂੰ ਫੜਾ ਉਰੇ, ਨਾਲੇ ਲਵੇੜਿਆਂਗਾ।
ਮੈਨੂੰ ਠੰਡ ਲੱਗ ਗਿਆ, ਮੈਂ ਮਸਾਂ ਕੱਢਿਆ। ਤੂੰ ਤਾਂ ਹੋਰ ਲੈ ਲੇਗਾ।
ਠੰਡ ਮੈਨੂੰ ਨਹੀਂ ਲੱਗਦੀ ਹੈਗੀ।
ਉਹ ਤੂੰ ਤਾਂ ਸ਼ਹਿਰ ਚ ਜਾਨਾ ਆ, ਨਾਲੇ ਵੱਡੇ ਲਿਆ ਕੇ ਦਿਆ ਕਰ, ਤੇਰੇ ਵਾਲੇ ਮੇਰੇ ਛੋਟੇ ਰਹਿੰਦੇ ਆ।
ਤੇ ਘਰੇ ਕੁੜਤਾ ਪਜਾਮਾ ਪਾ ਲਿਆ ਕਰ।
ਕੁੜਤਾ ਪਜਾਮਾ ਪਾ ਲਿਆ ਕਰ, ਹੁਣ ਨਹੀਂ ਮੈਂ ਪਾ ਸਕਦਾ ਆ, ਹੁਣ ਮੈਂ ਮੰਡੀ ਜਾਣ ਲੱਗ ਗਿਆ।
ਕਿਉਂ? ਕੰਮ ਨਹੀਂ ਕਰਦਾ, ਡੱਕਾ ਧੰਦਾ ਨਹੀਂ ਕਰਦਾ।
ਉਹ ਓਏ ਆਪਣੇ ਵਾਲਾ ਬੁੜੇ ਜਿਹੇ ਦਾ ਦਿਮਾਗ ਹਿੱਲ ਗਿਆ ਓਏ।
ਕੀ ਹੋ ਗਿਆ?
ਉਹ ਕਹਿੰਦਾ ਪਿਆਰੇ ਨਾਲ ਰਿਹਾ ਕਰੋ, ਉਹਨਾਂ ਨੂੰ ਕਹਿੰਦਾ ਆਪਣੇ ਵਾਲੀਆਂ ਨੂੰ।
ਤੂੰ ਪਿਆਰੇ ਦੀ ਐਸੀ ਦੀ ਤੈਸੀ ਹੈ।
ਹੋਰ ਸੁਣ, ਉਹ ਕਹਿੰਦਾ ਮੁਸਲਮਾਨਾਂ ਦਾ ਮੁੰਡਾ ਨਹੀਂ, ਕਹਿੰਦਾ ਉਹਦੇ ਨਾਲ ਤੋਰ ਦੋ।
ਹਾਂ, ਕਿਹੜੇ ਨਾਲ?
ਨਹੀਂ ਉਹ ਮੁਸਤਾਕ ਆ, ਪਤਾ ਨਹੀਂ ਕੀ ਕਹਿੰਦਾ ਸੀ, ਮੈਂ ਤਾਂ ਭੁੱਲ ਗਿਆ।
ਬਾਪੂ ਦਾ ਦਿਮਾਗ ਹੀ ਹੱਲੇ ਪਿਆ ਯਾਰ।
ਹੱਲ ਗਿਆ। ਮੈਂ ਪਪੀਤਾ ਲਿਆ ਕੇ ਦਿੱਤਾ ਯਾਰ, ਉਹ ਜਮੀ ਨਹੀਂ ਸੋਚਦਾ।
ਚੱਲ ਮੈਂ ਕਰਦਾ ਗੱਲ ਜਾ ਕੇ ਉਹਦੇ ਨਾਲ।
ਮੈਂ ਆਖਿਆ ਉਹਦਾ ਪੇਟ ਖਰਾਬ ਆ, ਠੀਕ ਹੋ ਜੂ।
ਚੱਲ ਮੈਂ ਪੁੱਛਦਾ ਜਾ ਕੇ, ਮੈਂ ਕਰਦਾ ਗੱਲ, ਕੋਈ ਗੱਲ ਨਹੀਂ।
ਆਪਾਂ ਨੂੰ ਤਾਂ ਗੁੱਸਾ ਆਇਆ ਬਈ। ਉਹ ਇੱਧਰ ਕਿੱਧਰ ਜਾਣਾ, ਉਹ ਬੈਠਾ ਚੌਰਾ
ਓਏ ਐ ਨਹੀਂ ਬੋਲ ਆਉਂਦੇ, ਬਾਪੂ ਹੈ ਆਪਣਾ।
ਬਾਪੂ ਆ।
ਉਹ ਕੀ ਗੱਲ ਹੋ ਗਈ ਓਏ, ਤੁਸੀਂ ਐਂ ਬੋਲਣ ਲੱਗ ਗਏ?
ਆ ਘਰ ਮਾਸਟਰ ਨਾਲ ਗੱਲ ਕਰ ਹੁਣ।
ਕਿਉਂ ਮਾਸਟਰਾ ਭਾਈ, ਕੀ ਗੱਲ ਹੈ?
ਆ ਵੀ ਕਹੀ ਜਾਂਦਾ ਉਹ ਮੁਸਲਮਾਨਾਂ ਦੇ ਮੁੰਡੇ ਵਾਲੇ ਕੀ ਗੱਲ ਕਹੀ ਕਹਿੰਦੀ ਇਹਨੂੰ?
ਕਿਵੇਂ? ਉਹ ਮੈਂ ਤਾਂ ਐ ਕਿਹਾ ਸੀ, ਮੈਂ ਕਿਹਾ ਦੋਨੇ ਬਹੂਆਂ ਨੂੰ ਕਹੋ ਵੀ ਪਿਆਰ ਨਾਲ ਰਹੋ।
ਆਹ ਦੇਖ ਲਾ, ਫੇਰ ਕਹਤਾ।
ਓਏ ਨਹੀਂ, ਪਿਆਰ ਮਤਲਬ ਕਿ ਮੋਹ ਮੁਹੱਬਤ ਨਾਲ ਰਹੋ ਆਪਸ ਦੇ ਵਿੱਚ।
ਹਾਂ, ਹੁਣ ਤਾਂ ਮੈਂ ਕੋਈ ਗੱਲ ਨਹੀਂ ਕਹੀ।
ਫੇਰ ਉਹ ਕਿਹਾ ਸੀ ਮੁਸਤਾਕ ਨਾਲ ਰਹੋ, ਕੀ ਇਹਦੇ ਨਾਲ?
ਹਾਂ, ਮੈਂ ਕਿਹਾ ਸੀ ਵੀ ਇਤਫਾਕ ਨਾਲ ਰਹੋ, ਫਿਰ ਇਹ ਕੋਈ ਮਾੜੀ ਗੱਲ?
ਉਹ ਬਾਪੂ ਯਾਰ ਤੂੰ ਤਾਂ ਸਮਝਦਾਰ ਇਹ ਤਾਂ ਹੈਗਾ ਜ਼ਹਿਰ ਜਿਹਾ ਹੈਗਾ।
ਹਾਂ ਨਾ, ਹੁਣ ਮੈਥੋਂ ਕੀ ਗਲਤੀ ਹੋ ਗਈ ਫਿਰ ਇਹ ਜੀ?
ਉਹ ਪਿਆਰ ਇਤਫਾਕ ਇਹੋ ਜਿਹੇ ਸ਼ਬਦ ਨਾ ਬੋਲਿਆ ਕਰ ਜਿਹੜੇ ਤੈਨੂੰ ਸਮਝ ਨਹੀਂ ਆਉਂਦੇ।
ਅੱਛਾ ਅੱਛਾ,
ਆਹੋ ਸਿੱਧਾ ਕਹਿੰਦੇ ਭਾਈ ਆਪ ਚ ਰਲ ਮਿਲ ਕੇ ਰਹੋ।
ਹਾਂ ਆ ਠੀਕ ਆ।
ਆ ਠੀਕ ਹੈ, ਫਿਰ ਰਲ ਮਿਲ ਕੇ ਵੀ ਇੱਕੋ ਹੀ ਗੱਲ ਹੈ ਤੇ ਪਿਆਰ ਤੇ ਇਤਫਾਕ ਵੀ ਇੱਕੋ ਹੀ ਗੱਲ ਹੈ।
ਐ ਕਿਵੇਂ ਆ ਯਾਰ?
ਉਹ ਤੁਹਾਡੇ ਕਾਮਲੇ ਦੇ ਟੱਬਰ 'ਚ ਨਾ ਮੈਂ ਫਸ ਗਿਆ ਇਕੱਲਾ। ਬਾਪੂ ਤੂੰ ਤਾਂ ਸਿਆਣਾ ਬਿਆਣਾ, ਮਾੜੀ ਮੋਟੀ ਸ਼ਰਮ ਕਰ ਲਿਆ ਕਰ ਯਾਰ, ਸਮਝਾ ਦਿਆ ਕਰ ਇਹਨਾਂ ਨੂੰ।
ਕਮਾਲ, ਉਹ ਮੈਂ ਤਾਂ ਸਮਝਾਉਣਾ, ਅੱਗੇ ਉਹ ਦੋਨੇ ਬਹੂਆਂ ਲੜ ਕੇ ਬੈ ਲੜਨ ਲੱਗ ਗਈਆਂ। ਇੱਕ ਬਹੂ ਤਾਂ ਲੱਤਾਂ ਕੁੱਟਣ ਲੱਗ ਗਈ, ਦੂਜੀ ਕਹਿੰਦੀ ਮੈਂ ਇੱਧਰਲੀ ਲੱਤ ਕੁੱਟਣੀ ਆ, ਉਹ ਕਹਿੰਦੀ ਇੱਧਰਲੀ ਲੱਤ ਕੁੱਟਣੀ ਆ। ਮੈਨੂੰ ਤਾਂ ਵਿਚਾਲੇ ਲਾਇਆ ਰੱਖਿਆ ਸੰਨ ਚ ਇਹਨਾਂ ਨੇ, ਕੀ ਕਰਾਂ ਮੈਂ?
ਉਹਦੇ ਲੋਟ ਆਏਂਗੇ ਜਿੱਦੇ ਇੱਕ ਨੇ ਗਲਾ ਘੁੱਟਤਾ।
ਹਾਏ ਓਏ ਰੱਬਾ ਮੇਰਿਆ।
ਮੈਂ ਕਿਹੜੇ ਪਾਸੇ ਨੂੰ ਜਾਵਾਂ ਹੁਣ? ਤੁਸੀਂ ਮੈਨੂੰ ਦੱਸੋ ਫਿਰ ਮੈਂ ਕੀ ਕਰਾਂ ਹੁਣ?
ਤੂੰ ਤਾਂ ਕੱਲੀ ਟੱਟੀ ਕੰਨੀ ਜਾਣ ਜੋਗਰਾ ਯਾਰ।
ਉਹ ਮੈਂ ਕੀ ਕਰਾਂ, ਜਦੋਂ ਬਿਮਾਰ ਹੈ ਫਿਰ ਬਾਕੀ ਮੇਰੇ ਢਿੱਡ 'ਚ ਦਰਦ ਹੋਣ ਲੱਗ ਜਾਂਦਾ, ਫਿਰ ਮੈਂ ਹੋਰ ਕਿੱਥੇ ਜਾਵਾਂ? ਉੱਥੇ ਹੀ ਜਾਣਾ ਹੈ।
ਉਹ ਚੁੱਪ ਕਰ ਜੋ, ਰੱਬ ਦਾ ਵਾਸਤਾ ਹੈ, ਤੂੰ ਤਾਂ ਚੁੱਪ ਕਰ ਜਾ, ਸਿਆਣਾ ਬਣ। ਓਏ ਜਾ ਉਹ ਤੂੰ ਅੰਦਰ ਜਾ, ਉਹੀ ਭਕਾਈ ਮਰੀ ਜਾਂਦਾ ਹੈਗਾ।
ਬਾਗ ਜਾਨਾ, ਮੈਨੂੰ ਹੀ ਕਹਿਣ ਲੱਗ ਗਿਆ।
ਉਹ ਚੰਗਾ ਬਹਿ ਜਾ ਉਰੇ, ਬਹਿ ਜਾ, ਆ ਜਾ, ਜਾਈ ਨਾ ਹੁਣ।
ਦੇਖ ਮਾਸਟਰਾ, ਹੁਣ ਮੇਰੀ ਗੱਲ ਸੁਣ ਲੈ, ਬਹੂ ਨੇ ਖਿਚੜੀ ਬਣਾਈ, ਨਾਲੇ ਮੈਨੂੰ ਦੁੱਧ ਪਿਆਇਆ। ਇਹ ਇਹ ਉਹ ਮਤੀਰਾ ਜਿਹਾ ਚੱਕ ਲਿਆ, ਕੀ ਕਹਿੰਦੇ ਨੇ ਉਹਨੂੰ, ਅਹ ਮੇਰੇ ਤਾਂ ਉਹ ਨਹੀਂ ਕਹਿਣਾ ਆਉਂਦਾ। ਉਹ ਕੀ ਸੀਗਾ ਓਏ?
ਉਰੇ ਆ ਓਏ ਮਾੜਾ ਜਿਹਾ।
ਉਹ ਉਹ ਵੀ ਨੀ ਮੇਰੇ ਹਾਜ਼ਮੇ ਆਉਂਦਾ, ਉਹਨੇ ਉਦੋਂ ਖੜ ਲਵਾਤਾ।
ਕੀ ਲਿਆ, ਕਿਹੜਾ ਮਤੀਰਾ ਕਹੀ ਜਾਂਦਾ? ਲੈ ਹੁਣ ਸੁਣਦਾ ਹੀ ਨਹੀਂ। ਓਏ ਆ ਜਾ ਮਾੜਾ ਜਿਹਾ ਉਰੇ,
ਉਹ ਕੀ ਲਿਆ ਕੇ ਦਿੱਤਾ ਸੀ ਤੈਂ ਮੈਨੂੰ?
ਬਹਿ ਜਾ ਉਰੇ।
ਹੁਣ ਸਰਦਾ ਨਹੀਂ,
ਓਏ ਬਹਿ ਜਾ ਖਸਮਾ।
ਹੇ ਰੱਬਾ,
ਬੈਠ ਜਾ।
ਉਹਦੇ
ਕੀ ਲਿਆ ਕੇ ਦਿੱਤਾ ਸੀ ਬਾਪੂ ਨੂੰ ਤੈਂ?
ਉਹ ਲੈ ਕੇ ਪਪੀਤਾ।
ਪਪੀਤਾ।
ਬਾਪੂ ਤੇਰੇ ਗੋਲੀ ਤੇ ਨਹੀਂ ਮਾਰਤੀ ਯਾਰ, ਕੁਛ ਲਿਆ ਕੇ ਦਿੱਤਾ ਫਰੂਟ ਤੈਨੂੰ ਖਾਣ ਵਾਸਤੇ?
ਉਹ ਮੈਂ ਤਾਂ ਐਂ ਕਹਿਣਾ, ਮੇਰੇ ਕੋਲ ਟੀਕਾ ਲਵਾ ਦਿਓ, ਜਾਂ ਤਾਂ ਮੇਰੇ ਟੀਕਾ ਲਵਾ ਦਿਓ ਮੇਰੀਆਂ ਟੱਟੀਆਂ ਹਟ ਜਾਣ, ਜਾਂ ਫਿਰ ਟੀਕਾ ਲਵਾ ਦਿਓ ਵੀ ਮੈਂ ਮੁੱਕ ਜਾ ਪਰੇ।
ਉਹ ਯਾਰ ਮੇਰੀ ਗੱਲ ਸੁਣੋ, ਲਾਲ ਕੱਛ ਪਾ ਦਿਓ ਯਾਰ।
ਹਾਂ ਹੈ, ਲਾਲ ਕੱਛ ਪਾ ਦਿਓ। ਉਹ ਲਾਲ ਕੱਛ ਪਾਉਣ ਨਾਲ ਕੀ ਹੋ ਜੂ?
ਉਹ ਮੈਂ ਸਟੇਸ਼ਨ ਤੇ ਬੈਠਾ ਹੁੰਦਾ, ਗੱਡੀ ਰੁਕ ਜਾਂਦੀ ਆ ਮੇਰਾ।
ਉਹ ਮੇਰੇ ਸਾਲੇ ਦਾ ਸਿਆਪਿਆ। ਉਹ ਚੁੱਪ ਕਰ ਜਾ ਓਏ, ਚੁੱਪ ਕਰ ਜੋ, ਬਹਿ ਜਾਓ, ਟਿਕ ਕੇ ਬਹਿ ਜਾਓ।
ਲੈ ਦੱਸ, ਹੁਣ ਲਾਲ ਕੱਛ ਨਾਲ ਟੱਟੀਆਂ ਰੁਕਣੀਆਂ ਭਲਾ ਮੇਰੀਆਂ?
ਤੂੰ ਤਾਂ ਆਪ ਉਹਦੇ ਵਰਗਾ ਹੋ ਰਿਹਾ।
ਹਾਏ ਓਏ ਰੱਬਾ, ਉਹ ਟੀਕਾ ਲਵਾਓ ਮੇਰੇ ਕੋਈ, ਟੀਕਾ ਲਵਾਓ।
ਮਾਸਟਰਾ ਟੀਕਾ ਨਹੀਂ, ਇਹਦੇ ਫਾਹਾ ਲਵਾਓ।
ਹਾਂ। ਓਹੋ, ਕੰਜਰ ਦਾ ਸਾਰਾ ਟੱਬਰ ਹੀ ਕਮਲਾ ਹੈ। ਬਾਪੂ ਇਹ ਤਾਂ ਹੈਗਾ ਜਿਹਾ ਜਿਹਾ, ਤੂੰ ਤਾਂ ਹਿਸਾਬ ਲਾ ਲਿਆ ਕਰ, ਮਾੜਾ ਮੋਟਾ ਬੋਲਣ ਲੱਗਿਆ ਦੇਖ ਲਿਆ ਕਰ।
ਉਹ ਭਾਈ ਮੈਂ ਕੀ ਹਿਸਾਬ ਲਾਵਾਂ, ਬਸ ਮੈਨੂੰ ਤਾਂ ਹੁਣ ਫੇਰ ਵੀ ਜ਼ੋਰ ਪਿਆ ਪਿਆ, ਮੈਂ ਕਿੱਥੇ ਕਿਹੜੇ ਪਾਸੇ ਜਾਵਾਂ?
ਤੂੰ ਤਾਂ ਛੇਤੀ ਜਾ ਯਾਰ, ਇੱਥੇ ਨਾ ਕਰਦੀ ਕਿਤੇ ਕੁਛ।
ਹਾਏ ਓਏ ਰੱਬਾ ਓਏ, ਤਾਂ ਕੋਈ ਆਈ। ਉਹ ਮੇਰਾ ਢਿੱਡ ਦੁਖਦਾ, ਮੈਂ ਕਿਹੜੇ ਖੂਹ ਚ ਡਿੱਗਾ ਓਏ। ਹਾਏ।
ਤੇਰਾ ਢਿੱਡ ਦੁਖਦਾ ਤਾਂ ਸਾਰਾ ਕੁਝ ਦੁਖੀ ਜਾਂਦਾ।
ਆ ਦੇਖ ਮਾਸਟਰਾ, ਮੈਂ ਕਹਿੰਦਾ ਸੀ ਹਜੇ ਵੀ ਲਾਲ ਕੱਪੜਾ ਲੈ ਕੇ ਵਗ ਜਾ।
ਲਾਲ ਕੱਪੜਾ, ਕੋਈ ਉਹ ਢਿੱਡ ਦੁਖੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਮੇਰੇ ਸਾਲਾ ਸਾਰੇ ਟੱਬਰ ਨੇ ਮੈਨੂੰ ਕਾਮਲੇ ਕਰ ਰੱਖਿਆ। ਉਧਰੋਂ ਦੋਨੇ ਉਹ ਲੜੀ ਜਾਂਦੀਆਂ ਨੇ, ਉਹ ਕਹਿੰਦੀ ਕਾਂਟੇ ਮੈਨੂੰ ਦੇ ਦੇ, ਉਹ ਕਹਿੰਦੀ ਮੈਨੂੰ ਦੇ ਦੇ। ਇੱਕ ਸੁਪਨੇ ਲਈ ਜਾਂਦੀ ਹੈ ਕਾਂਟਿਆਂ ਦੇ, ਇੱਕ ਰਸੋਈ 'ਚ ਖੜੀ ਕਹਿੰਦੀ ਮੈਂ ਕਾਂਟੇ ਪਾਉਂ, ਮੈਂ ਬਾਪੂ ਨੂੰ ਲੱਤਾਂ ਦੱਬੂ। ਸਮਝੋ ਕਹਾਣੀ ਬਾਹਰ ਹੈ, ਮੈਨੂੰ ਆ ਲੱਗਦਾ ਘਰ ਛੱਡ ਕੇ ਭੱਜਣਾ ਪਊ।
ਚੱਕ ਲਾ ਫੋਨ ਯਾਰ। ਹੋਰ ਠੰਡੀ ਵਾਲੀ ਆਈ ਯਾਰ। ਹਾਂ ਹੈਲੋ, ਫੋਨ ਤਾਂ ਚੱਕ ਲੈ ਯਾਰ। ਓਏ ਮੈਂ ਤੈਨੂੰ ਇੱਕ ਕੰਮ ਕਿਹਾ ਸੀ, ਹੋ ਗਿਆ? ਇੱਕ ਤਾਂ ਹੀਟਰ ਸੀ, ਹੋਰ ਦੇਖ ਲਈ ਯਾਰ ਨਾਲ ਕੀ ਹੈ। ਹੈਂ, ਲੋਕੇਸ਼ਨ ਦੱਸ ਕੀ ਹੈ? ਕੰਧ ਦੂਜਾ ਘਰ ਹੈ, ਠੀਕ ਹੈ, ਚੰਗਾ। ਤੇ ਉਹ ਆਪਣੇ ਉਹ ਫੋਨ ਵਾਲੇ ਕੰਮ ਦਾ ਜਿਹੜਾ ਕਿਹਾ ਸੀ ਤੈਨੂੰ, ਉਹ ਇੱਕ ਦਾ ਤਾਂ ਡੱਬਾ ਸੀ ਨਾਲ, ਚੁੱਕ ਗਿਆ ਉਹ? ਆ ਆ ਗਿਆ ਨਾ ਨਜ਼ਾਰਾ। ਚੱਲ ਚੰਗਾ, ਮੈਂ ਤੈਨੂੰ ਕੰਮ ਨਿਬੇੜ ਕੇ ਫੋਨ ਕਰੂੰ। ਮੇਰੀ ਗੱਲ ਸੁਣ ਲਾ, ਨੌ ਵੱਜ ਕੇ ਨਾ ਪੰਦਰਾਂ ਮਿੰਟਾਂ ਤੇ ਕੰਧ ਕੋਲ ਆ ਜੀ। ਹਾਂ ਯਾਰ ਤੂੰ ਉਹਦੀ ਟੈਨਸ਼ਨ ਨਾ ਲੈ, ਉਹ ਤੂੰ ਮੇਰੇ ਤੇ ਛੱਡ ਦੇ, ਤੂੰ ਬਸ ਕੰਧ ਕੋਲੇ ਆ ਜੀ। ਠੀਕ ਹੈ, ਚੰਗਾ। ਚੱਲ ਮਿੱਤਰਾ, ਪਾਈਏ ਪੜਾਕਾ।
ਮਿੱਤਰ।
ਠੀਕ ਲੈ ਵੀ।
ਖੜਕਾ ਕੇ ਆ ਜਾਂਦਾ ਨਾ ਯਾਰ।
ਓਏ ਸੁੱਤੇ ਪਏ ਸੀ, ਮੈਂ ਤਾਂ ਨਹੀਂ ਖੜਕਾਇਆ।
ਇਹ ਤੂੰ ਵਧੀਆ ਕਰਿਆ। ਦੱਸ ਕੀ ਕੰਮ ਆਇਆ?
ਉਹ ਠੰਡ ਵਾਲੀ ਯਾਰ, ਹੀਟਰ ਲੈਣਾ ਸੀ ਯਾਰ।
ਹੀਟਰ ਨਹੀਂ ਹੈਗਾ ਸਾਡੇ, ਸਾਡਾ ਬਾਪੂ ਨੀ ਲਾਉਣ ਦਿੰਦਾ।
ਮੈਨੂੰ ਐ ਲੱਗਦਾ ਇਹ ਕਮਲਾ ਹੋ ਗਿਆ। ਚੱਲ ਆਪਾਂ ਨੂੰ ਤਾਂ ਫਾਇਦਾ ਹੀ ਆ।
ਹੈ?
ਹੋਰ ਠੀਕ ਹੈ?
ਹਾਂ।
ਬਾਪੂ ਕਿੱਥੇ ਆ?
ਉਹ ਪਿਆ ਚੌਰਾ ਮਿੱਲਾ, ਮੈਂ ਤਾਂ ਜਾਨਾ।
ਮੈਂ ਨਹੀਂ ਯਾਰ, ਉਹ ਉਹ ਮੈਂ ਪਿਆ। ਇਹਨਾਂ ਤਾਂ ਫੋਨਾਂ ਦੀ ਲਾਈਨ ਲੱਗੀ ਪਈ ਆ ਓਏ। ਲੈ ਦਸ ਹਜ਼ਾਰ ਤਾਂ ਬਣ ਗਿਆ। ਕਹਿੰਦਾ ਹੀਟਰ ਨਹੀਂ ਹੈਗਾ। ਆਹ ਦੇਖ ਪਿਆ। ਹਾਂ ਹਾਂ ਹਾਂ। ਚੱਲ ਘਰੇ ਜਾ ਕੇ ਦੇਖਾਂਗੇ। ਠੰਡ ਵਾਲੀ ਆ ਓਏ। ਲੈ ਮੈਂ ਕੀ ਗੱਲ ਆ।
ਓ ਵਾਹਿਗੁਰੂ।
ਹੈਂ, ਮੇਰਾ ਵਾਲਾ ਜਿੰਦਾ ਖੁੱਲ੍ਹਾ ਹੀ ਛੱਡ ਗਿਆ, ਨਾਲੇ ਗੇਟ ਵੀ ਖੁੱਲ੍ਹਾ ਪਿਆ। ਕੰਜਰ ਦਾ ਬੌਲਾ ਬੰਦਾ ਵੀ ਨਾ ਹੋਵੇ। ਜਿੰਦਾ ਕਿੱਥੇ ਰੱਖਿਆ ਉਹਨੇ? ਆ ਪਿਆ ਲੈ।
ਆਪਦਾ ਘਰ ਲੱਗੀ ਜਾਂਦਾ ਓਏ। ਉਹ ਕੁਛ ਚੱਜ ਦਾ ਖਾਣ ਨੂੰ ਵੀ ਨਹੀਂ। ਦੋ ਤਿੰਨ ਮੁੰਡੇ ਰੱਖਣੇ ਪੈਣਗੇ। ਚੱਲੀਏ ਯਾਰ। ਓਏ ਕਿੱਧਰ ਗਏ ਯਾਰ? ਓਏ ਆ ਪਏ। ਹੂੰ। ਚੱਲ ਯਾਰ, ਆਪਣਾ ਕੰਮ ਤੋਂ ਵੱਧ ਹੋ ਗਿਆ, ਚੱਲੀਏ ਹੁਣ। ਆਪ ਤਾਂ ਅੰਦਰ ਜਿੰਦਾ ਕੌਣ ਲਾ ਗਿਆ ਹੁਣ? ਓਏ ਰੱਬਾ, ਇਹਨੂੰ ਛੱਡ ਯਾਰ, ਹਾਂ ਤਾਂ ਲੈ ਕੇ ਜਾਊ।